ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਜ਼ਰੂਰ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਰੀਦਕੋਟ ਆ ਗਿਆ। ਤੇ ਮੋਰਾਂ ਵਾਲੀ ਨਗਰ ਦੇ ਵਿੱਚੋਂ ਤੁਹਾਨੂੰ ਕਾਕੇ ਵਪਾਰੀ ਦੇ ਘਰੋਂ ਤਿੰਨ ਝੋਟੀਆਂ ਮੱਝਾਂ ਜਿਹੜੀਆਂ ਵਿਖਾਵਾਂਗੇ। ਦੋ ਬਿਲਕੁਲ ਤਾਜ਼ੀਆਂ ਸੂਈਆਂ, ਹਿਲਾ ਦੇ ਮਾੜੀ ਜੀ ਮੈਂ, ਕੱਲ੍ਹ ਦੀ ਸੂਈ, ਤੇ ਸੱਜਣੋ ਇੱਕ ਝੋਟੀ ਕੋਈ ਮੰਨ ਲਓ ਦੋ ਕੁ ਦਿਨਾਂ ਦੀ ਸੂਈ। ਜਿਹੜਾ ਲੇਖਾ ਜੋਖਾ ਹੋਇਆ ਮਾਲਕਾਂ ਤੋਂ ਪੁੱਛ ਕੇ ਕਨਫਰਮ ਕਰਾਂਗੇ। ਰਿਕਵੈਸਟ, ਬੇਨਤੀ ਹਰ ਵੀਡੀਓ 'ਚ ਇਹ ਹੁੰਦੀ ਹੈ ਕਿ ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ ਸੱਜਣੋ, ਸਾਡਾ ਨਹੀਂ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਸਾਡਾ ਜਿੰਨਾ ਕੁ ਕੰਮ ਆ, ਤੁਹਾਨੂੰ ਜਿੰਨੀ ਕੁ ਸਾਡੀ ਸਮਝ ਆ ਜਾਂ ਜਿੰਨੀ ਕੁ ਸਾਨੂੰ ਅਗਲੇ ਨੇ ਅਗਲੇ ਘਰ ਵਾਲੇ ਨੇ ਦੱਸੀ ਹੁੰਦੀ ਗੱਲਬਾਤ, ਉਨੀ ਕੁ ਤੁਹਾਡੇ ਨਾਲ ਸਾਂਝੀ ਕਰ ਦਈਦੀ ਆ। ਕੱਦ ਦੱਸ ਦਈਦਾ, ਵੇਲ ਭੂਰ ਛਿੱਟੇ ਦਾ ਜਿੰਨਾ ਕੁ ਹੋ ਸਕਦਾ ਉਨੀ ਕੁ ਨੌਲੇਜ ਨਾਲ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆ। ਬਾਕੀ ਨਿਰਖ ਪਰਖ ਤੁਸੀਂ ਆਪਣੀ ਆਪ ਕਰਿਆ ਕਰੋ। ਤੁਹਾਡਾ ਵੱਡਾ ਧੰਨਵਾਦ। ਕਿਸੇ ਨੂੰ ਬਾਅਦ ਦੇ ਵਿੱਚ ਠੱਗ ਕਹਿਣ ਨਾਲੋਂ ਤਸੱਲੀ ਪਹਿਲਾਂ ਆਪਣੀ ਕਰਿਆ ਕਰੋ, ਕਿਉਂਕਿ ਆਪਣੇ ਵੀ ਕੁਝ ਸੱਜਣੋ ਇਸ ਜ਼ਰੀਏ ਕੁਝ ਰੂਲ ਬਣਦੇ ਕਿ ਆਪਾਂ ਪਹਿਲਾਂ ਹੀ ਪਸ਼ੂ ਦੀ ਨਿਰਖ ਪਰਖ ਕਰੀਏ, ਕਿਸੇ ਨੂੰ ਠੱਗ ਕਹਿਣਾ ਬਹੁਤ ਸੌਖਾ ਹੋ ਗਿਆ। ਆਜੋ ਜੁੜਿਓ ਐਂਡ ਤੱਕ, ਤੁਹਾਨੂੰ ਡਿਟੇਲ ਲੈ ਕੇ ਦਿੰਦਾ ਕਾਕੇ ਤੋਂ, ਜਿਹੜਾ ਪਸੰਦ ਆਉਂਦਾ। ਫਿਰ ਇਹੀ ਰਿਕੁਐਸਟ ਬੇਨਤੀ ਆ ਕਿ ਆਪਣੀ ਤਸੱਲੀ ਕਰਨਾ ਤੁਹਾਡਾ ਹੱਕ ਆ। ਕਾਕੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਸੁਣਾ, ਚੜ੍ਹਦੀ ਕਲਾ?
ਵਧੀਆ, ਠੀਕ ਠਾਕ ਬਸ। ਹਾਂ ਹਾਂ, ਵਧੀਆ, ਓਕੇ।
ਤੇ ਖੜਕਿਆ ਇੱਕ ਥਾਂ ਤੁਰਿਆ ਹੀ ਫਿਰਦਾ, ਕੀ ਚੱਕਰ ਆ?
ਕਰਨਾ ਹੀ ਪੈਣਾ ਹੀ ਹੈ।
ਤੁਰਨਾ ਤਾਂ ਪੈਣਾ, ਹੁਣ ਵੀਡੀਓ ਤਾਂ ਬਣਾ ਲਈਏ ਇੱਕ ਥਾਂ ਖੜ ਕੇ।
ਹੋਰ।
ਆਪਣਾ ਐਡਰੈਸ ਦੱਸ ਮੇਰਾ ਭਰਾ।
ਪਿੰਡ ਮੋਰਾ, ਜ਼ਿਲ੍ਹਾ ਫਰੀਦਕੋਟ ਬਾਈ।
ਹਾਂ, ਐ ਖੜ ਸਵਾਦ ਨਾ, ਅਗਲੇ ਨੂੰ ਪਤਾ ਲੱਗੇ। ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ, ਨੰਬਰ
ਫਰੀਦਕੋਟ ਹੈ। ਨੰਬਰ ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ ਬਾਈ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ, ਇਹਦੇ ਤੇ ਕਰੇ ਸੰਪਰਕ।
ਛਪੰਜਾ ਬਾਈ, ਹਾਂ। ਹਾਂਜੀ ਹਾਂ।
ਇਹਦੇ ਚ ਨਿੱਜੀ ਸੈੱਲ ਆ ਕੋਈ ਸੱਜਣੋ, ਇਹ ਤੋਂ ਖੜਿਆ ਨਹੀਂ ਜਾਂਦਾ, ਘਰ ਬੰਦ ਭਰਾਵਾ। ਤੇ ਅੱਜ ਫਿਰ ਤਿੰਨ ਜਾਨਵਰ ਵਿਖਾਈਏ ਨਾ, ਝੋਟੀਆਂ,
ਹਾਂ, ਤਿੰਨ ਤਿੰਨ, ਦੋ ਸੂਈਆਂ ਇੱਕ ਗੱਭਣ, ਹਾਂ, ਝੋਟੀਆਂ।
ਕੋਈ ਪਹਿਲੇ ਸੂਏ ਤੇ ਕੋਈ ਦੂਜੇ ਸੂਏ, ਹਨਾ?
ਦੂਜੇ, ਹਾਂ ਹਾਂ।
ਨਵੀਆਂ ਝੋਟੀਆਂ ਲਿਆਇਆ ਅੱਜ।
ਹਾਂ, ਨਵੀਆਂ ਹੀ ਆ ਬਾਈ, ਚੰਗੀਆਂ ਝੋਟੀਆਂ, ਬਹੁਤ ਚੰਗੀਆਂ।
ਆਹ ਬੜਾ ਕੱਦ ਕੁੱਦ, ਦਾ ਕੀ ਲੇਖਾ ਜੋਖਾ?
ਇਹ ਅੱਠ ਕਿਲੋ ਦੁੱਧ ਆ ਤਾਜੀ ਸੂਈ ਤਿੰਨਾਂ ਦਿਨਾਂ ਦੀ।
ਤਿੰਨਾਂ ਦਿਨਾਂ ਦੀ ਸੂਈ, ਸੂਆ ਪਹਿਲਾ, ਦੰਦ ਵੇਖੇ ਕਿ ਨਹੀਂ?
ਪਹਿਲਾ ਪਹਿਲਾ। ਦੁੱਧ ਵੇਖ ਲੈਨੇ ਯਾਰ, ਕੀ ਹੋਊ।
ਚਾਰ ਦੰਦ ਹੋ ਗਈ। ਗਾਂ ਤਾਂ ਮੈਨੂੰ ਬਾਹਲੀ ਸਮਝ ਨਹੀਂ ਗੀ, ਜਿੰਨਾ ਕੁ ਮੰਨ ਲਾ ਪਸ਼ੂਆਂ 'ਚ ਰਹਿੰਦੇ ਆ।
ਚਾਰ ਹੀ।
ਚਾਰ ਆ ਨਾ, ਦਸ ਤਾਂ ਹੀ ਤੈਨੂੰ ਵੀ ਜਿੰਨਾ ਕੁ ਰਹਿੰਦੇ ਆ ਉਸ ਹਿਸਾਬ ਨਾਲ।
ਹੂੰ
ਚੌਗੀ ਆ ਮੂੰਹੋਂ ਤੇ ਮਗਰ ਕੱਟੀ, ਨਾੜੂਆ ਨਾਲ ਆ।
ਹੂੰ ਓਕੇ ਓਕੇ, ਵਧੀਆ ਜੀ।
ਬੱਚੇ ਬੁੱਚੇ ਤੇ ਸਹਿਮਤ ਹੋ ਕੇ ਧਾਰਾਂ ਵਿਖਾ ਦਿਆਂਗੇ।
ਹਾਂ ਹਾਂ,
ਲੈ ਕੱਢ ਬਾਹਰ ਫਿਰ, ਟਾਈਮ ਨਾ ਲਾ ਬਾਹਲਾ। ਕੱਦ ਕਾਠ ਹੁਣ ਤੁਸੀਂ ਫੁੱਲ ਕੱਦ ਆ ਕਾਕੇ ਦਾ, ਇਹਦੇ ਕੱਦ ਤੋਂ ਅੰਦਾਜ਼ਾ ਲਾ ਲਿਆ ਜੋ ਮੇਰੇ ਦੱਸਣ ਦੀ ਲੋੜ ਨਹੀਂ ਤੁਹਾਨੂੰ, ਜਾਂ ਉਹ ਸਾਹਮਣੇ ਬੁਰਜੀ ਆ ਕੰਧ ਤੇ, ਉਹਦੇ ਤੋਂ ਅੰਦਾਜ਼ਾ ਲਾ ਲਿਓ ਵੀ ਸ਼ੈੱਡ ਦੇ ਅੱਧ ਤੱਕ ਆਉਂਦੀ ਆ, ਵੱਡੇ ਕੱਦ ਕਾਠ ਦੀ ਆ। ਜਿਹੜੇ ਛੋਟੇ ਕੱਦ ਕਾਠ ਦੀ ਹੋਈ ਉਹ ਛੋਟੇ ਕੱਦ ਕਾਠ ਦੀ ਹੀ ਦੱਸਾਂਗੇ। ਚਾਰ ਦੰਦ ਦੇ ਹਿਸਾਬ ਨਾਲ ਫੁੱਲ ਕੱਦ ਵਜਣਾ ਸੱਜਣੋ, ਬਿਲਕੁਲ ਤਾਜੀ ਸੂਈ ਆ। ਕਾਕੇ ਜੇਰ ਜੂਰ ਓਕੇ ਪੈ ਗਈ ਵੀਰ?
ਓਕੇ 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 ਜੀ।
ਹੈਂ ਠੀਕ ਆ ਸੱਜਣੋ, ਜੇਰ ਜੂਰ ਵੀਰ ਕਹਿੰਦਾ ਵੀ ਓਕੇ ਪੈ ਗਈ ਆ। ਆ ਵੇਖੋ ਹੈ ਨਾ ਸਫਾਈਆਂ, ਓਕੇ ਰਿਪੋਰਟ। ਚੋਣ ਪੋਲਾ, ਚਲੋ ਵੇਖੀ ਲੈ ਗਈ ਸੀ ਡਾਕਟਰ ਨੂੰ ਲੱਕੋਂ।
ਚੋਣ ਚੋਣ ਵਧੀਆ, ਇਹਦਾ ਬਾਨੇ ਬਹੁਤ ਵਧੀਆ
ਕਿਉਂ?
ਉਹਦਾ ਚੋਣ ਬਾਨਾ ਬਹੁਤ ਵਧੀਆ ਝੋਟੀ ਦਾ।
ਅੱਛਾ ਠੀਕ ਆ, ਬੰਨ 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 ਬੰਨ।
ਹਾਂ,
ਮਗਰ ਸੱਜਣੋ ਕੱਟੀ ਬਹੁਤ ਸੋਹਣੀ ਜਿਹਨੂੰ ਜਨਮ ਦਿੱਤਾ। ਹਜੇ ਨਾ ਕੀਰਾਂ ਝੋਟੀ ਨੇ ਲੱਕਾ ਜਿਵੇਂ ਕਹਿ ਦਈਏ ਵੀ ਤਹਿ ਜੀ ਮਾਰੀ ਵੀ ਆ, ਜਦੋਂ ਚੱਕ ਗਈ ਨਾ ਤੁਹਾਡੇ ਪਸੰਦ ਆਊਗੀ। ਰੇਟ ਕੋਸ਼ਿਸ਼ ਕਰਾਂਗੇ ਜਾਇਜ਼ ਕਰਾਉਣ ਦੀ, ਬਾਕੀ ਤਾਂ ਇਹ ਵੀ ਹੁਣ ਪੈਸੇ ਧੇਲੇ ਖਰਚ ਕੇ ਲਿਆਇਆ ਕਿਤੋਂ, ਮੰਨ ਲਓ ਵੀ ਅਗਲਾ ਪਹਿਲਾਂ ਹੀ ਜਿਵੇਂ ਤੁਹਾਨੂੰ ਦੱਸਿਆ ਵੀ ਅਗਲਾ ਠੱਗੀ ਵਾਲਾ ਤਿਲਕ ਜਿਹਾ ਤਾਂ ਉਦੋਂ ਹੀ ਲਾ ਦਿੰਦੇ ਆ ਵੀ ਉਹਨੇ ਐ ਕੀਤਾ। ਤੁਹਾਡਾ ਵੀ ਹੱਕ ਆ, ਤਸੱਲੀ ਕਰੋ, ਕਿਸੇ ਨੂੰ ਕਹਿਣ ਦੀ ਲੋੜ ਹੀ ਨਾ ਪਵੇ ਸੱਜਣੋ ਆਪਾਂ ਨੂੰ। ਤੇ ਫਿਰ ਜਿਹੜਾ ਲੈ ਲਿਆ ਤੇ ਫਿਰ ਉੱਥੇ ਸਬਰ ਕਰਨਾ ਸਿੱਖੋ ਕਿ ਇਹ ਨਾ ਕਿਉਂ ਵੀ ਖਣੀ ਮੈਂ ਠੱਗੀ ਵਾਲਿਆਂ ਦੇ ਪੱਖ 'ਚ ਆ, ਜਿਹੜੇ ਮਾਰਦੇ ਪੱਖ ਕਿਸੇ ਦਾ ਨਹੀਂ। ਆਪਾਂ ਅੱਧੀਆਂ ਵੀਡੀਓ ਛੱਡਤੀਆਂ ਬਣਾਉਣੀਆਂ, ਬੜੇ ਸੱਜਣਾ ਦੇ ਫੋਨ ਆਇਆ ਦੋ ਦਿਨ ਤੋਂ ਵੀਡੀਓ ਕਿਸੇ ਦੀ ਨਹੀਂ ਕੀਤੀ, ਕਿਉਂਕਿ ਸੱਜਣੋ ਐਵੇਂ ਛੋਟੀ ਜੀ ਗੱਲ ਪਿੱਛੇ ਆਪਾਂ ਕਿਸੇ ਤੋਂ ਲਾਂਭਾ ਲਈਏ, ਗੱਲ ਸਵਾਦ ਵਾਲੀ ਨਹੀਂ।
ਨਹੀਂ ਨਹੀਂ, ਬਣਾਉਣੀ ਆ ਪੂਰੀ ਫਿਰ ਬਣਾਉਣੀ ਛੱਡਦੇ ਅਗਲੇ ਦੇ।
ਸੌ ਦੀ ਸੌ ਕੋਈ ਭੈਣ ਭਰਾ ਵੀ ਨਹੀਂ ਗੱਲ ਦੱਸਦਾ, ਠੀਕ ਆ ਨਾ। ਝੂਠ ਸਰ ਹਰ ਜਗ੍ਹਾ ਹੀ ਆਪਣੇ ਪੰਜਾਬੀਆਂ ਦੀ ਫਿਤਰਤ 'ਚ ਆ। ਤੇ ਪਰ ਜੇ ਆਪਾਂ ਸੱਚ ਦੱਸ ਕੇ ਵੀ ਕੰਮ ਕਰਦੇ ਨਾ, ਉੱਥੇ ਆਪਣੇ ਭੈਣਾਂ ਭਰਾ ਵੀ ਸੱਜਣੋ ਝੂਠ ਮਰਾਉਂਦੇ ਆ। ਆਹ ਝੋਟੀ ਦੇ ਥੱਲੇ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਵਾਂ, ਜੇ ਅੱਠ ਕਿੱਲੋ ਦੁੱਧ ਆ ਨਾ ਕੰਡੇ ਵਾਲਾ, ਤੇ ਜੇ ਭਰਾ ਨੇ ਅੱਠ ਕਿੱਲੋ ਦੁੱਧ ਦੱਸਿਆ, ਤੇ ਜਿਹੜੇ ਮੇਰੇ ਸੱਜਣ ਭੈਣ ਭਰਾ ਵੀਡੀਓ ਵੇਖਦੇ, ਲੈਣ ਵਾਲਾ ਕੋਈ ਸੱਜਣ, ਉਹਨੇ ਕਹਿ ਦੇਣਾ ਯਾਰ ਕਾਕੇ ਨੇ ਅੱਠ ਦੁੱਧ ਦੱਸਿਆ ਤੇ ਚੱਲ ਸੱਤ ਛੇ ਤਾਂ ਸੱਤ ਹੋਊਗਾ ਹੀ। ਫਿਰ ਅਗਲਾ ਵੀ ਝੂਠ ਬੋਲਦਾ ਵੀ ਯਾਰ ਆਪਾਂ ਜੇ ਅਗਲੇ ਨੇ ਸੱਤ ਦੱਸ ਕੇ ਲੈਣੀ ਆ ਤੇ ਫਿਰ ਆਪਾਂ ਵੀ ਨੌ ਦਸ ਕਿਉਂ ਨਾ ਦੱਸੀਏ। ਇਸ ਕਰਕੇ ਦੋਵੇਂ ਧਿਰਾਂ ਹੀ ਆਪਾਂ ਗਲਤ ਆ। ਇਸ ਜਿਹੜਾ ਭਰਾ ਨੂੰ ਤੁਸੀਂ ਫੋਨ ਤੇ ਪੁੱਛਿਆ ਕਰੋ ਵੀਰ ਕਿੰਨਾ ਦੁੱਧ ਜਿਹੜਾ ਭਾਂਡੇ 'ਚ ਆ ਜਾਊਗਾ। ਪਰਸੋਂ ਝੋਟੀ ਭੇਜੀ ਆ ਸੱਜਣੋ, ਨੰਬਰ ਵੀ ਦੱਸ ਦਿਆਂਗੇ ਜਿਹੜਾ ਸੱਜਣ ਕਨਫਰਮ ਕਰਨੀ ਚਾਹੁੰਦਾ ਹੋਇਆ। ਬਾਰਾਂ ਕਿਲੋ ਦੁੱਧ ਦੱਸ ਕੇ ਗਿਆਰਾਂ ਦੀ ਗਾਰੰਟੀ ਦਿੱਤੀ ਸੀ, ਵੀਰ ਬਾਹਰ ਆ ਘਰੇ ਬੁੜੀਆਂ ਵਾਂ। ਜਿਹੜੇ ਭੈਣ ਭਰਾ ਨੇ ਵੀ ਇਨਕੁਆਰੀ ਕਰਨੀ ਹੋਈ ਜਦੋਂ ਮਰਜ਼ੀ ਕਨੈਕਟ ਕਰ ਲਿਓ ਆਪਣੇ ਨਾਲ, ਆਪਾਂ ਨੰਬਰ ਦੇ ਦਿਆਂਗੇ, ਪੁੱਛ ਲਿਓ। ਆਨਲਾਈਨ ਝੋਟੀ ਗਈ ਆ, ਪਾਈਆ ਦਾ ਵੀ ਨਹੀਂ ਝੂਠ ਬੋਲਿਆ, ਖੁਸ਼ ਹੋਏ ਆ ਪਰਿਵਾਰ ਵੀ, ਹਾਂ ਬੰਦੇ ਬੰਦੇ ਵੀ ਹਾਂ ਠੀਕ ਆ ਯਾਰ ਝੋਟੀ ਭੇਜੀ ਆ।
ਬੰਨ੍ਹ ਸੰਧੂ ਸਾਹਿਬ, ਬੰਨ੍ਹ।
ਸਾਰੀਆਂ ਹਜੇ ਵੀ ਪੰਜੇ ਉਂਗਲਾਂ ਸੱਜਣੋ ਇੱਕ ਬਰਾਬਰ ਨਹੀਂ ਕਿ ਸਾਰੀਆਂ ਹੀ ਝੂਠ ਬੋਲਦੀਆਂ। ਇਸ ਕਰਕੇ ਜਿੰਨਾ ਹੋ ਸਕੇ ਯਾਰ ਚੰਗੇ ਬੰਦਿਆਂ ਦੀ ਵੀਡੀਓ ਕਰਿਆ ਕਰਾਂਗੇ ਆਪਾਂ, ਕੋਈ ਆਪਾਂ ਨੂੰ ਬਾਹਲਾ ਇਹ ਨਹੀਂ ਹੈਗਾ ਆਪਣਾ, ਚਲੋ ਮਹਾਰਾਜ ਦੀ ਕਿਰਪਾ ਨਾਲ ਵਪਾਰ ਦਾ ਚੱਲੀ ਜਾਂਦਾ।
ਆ ਚਵਾਈ ਚੈੱਕ ਕਰੋ, ਮਗਰਲੇ ਥਣਾਂ ਦੀ ਆ। ਇਹ ਤੁਹਾਨੂੰ ਮੈਂ ਧਾਰਾਂ ਤਾਂ ਚੈੱਕ ਕਰਾਈਆਂ, ਕੋਈ ਮੈਂ ਦੁੱਧ ਨਹੀਂ ਮਿਣ ਕੇ ਦੇਣ ਲੱਗਾ ਕਿ ਸੱਜਣੋ ਪਹਿਲਣ ਕੱਟੀ ਆ, ਬੱਚੇ ਤੇ ਸਹਿਮਤ ਦਾ ਪਤਾ ਲੱਗ ਜਾਂਦਾ, ਭੂਰ ਛਿੱਟੇ ਦਾ ਪਤਾ ਲੱਗ ਜਾਂਦਾ। ਠੀਕ ਆ, ਦੁੱਧ ਤੁਹਾਡੀ ਸੇਵਾ ਦਾ ਅੱਠ ਤੁਸੀਂ ਇੱਥੋਂ ਅੱਜ ਮਿਣ ਸਕਦੇ ਨਾੜੂਆ ਨਾਲ ਆ। ਓਕੇ ਰਿਪੋਰਟ ਝੋਟੀ ਆ, ਜਿਹੜੀਆਂ ਗੱਲਾਂ ਬਾਤਾਂ ਕਹੀਆਂ ਉਹ ਸੱਚੀਆਂ ਵਾ, ਚਾਹੇ ਕਿਸੇ ਨੂੰ ਚੰਗੀਆਂ ਲੱਗਣ ਚਾਹੇ ਮਾੜੀਆਂ। ਤੇ ਕਾਕੇ ਕਿੰਨੇ ਦੀ ਦੇਵਾਂਗੇ?
ਇਹ ਇੱਕ ਪੰਦਰਾਂ ਦੇ ਦਾਂਗੇ।
ਉਹ ਯਾਰ ਜਾਇਜ਼ ਕਰ ਯਾਰ, ਇੱਕ ਪੰਦਰਾਂ ਪੰਦਰਾਂ ਵਾਲੀਆਂ ਬਾਤਾਂ ਛੱਡ ਬਾਜ਼ਾਰ।
ਨਹੀਂ, ਝੋਟੀ ਵੇਖ ਯਾਰ, ਉਹ ਬਾਜ਼ਾਰ ਮੁੜਿਆ ਵਾਲਾ ਨਹੀਂ ਕੁਲਦੀਪ, ਚੰਗੇ
ਓਏ ਮੈਂ ਕਦੋਂ ਮਾੜੀ, ਮੈਂ ਤਾਂ ਸਲਾਹੀ ਜਾਂਦਾ ਜਦੋਂ ਦਾ ਤੇਰੇ ਘਰੇ ਆਇਆ। ਉਹ ਭਰਾਵਾ ਮੇਰੀ ਤਾਂ ਗੱਲ ਸੁਣ ਕਾਕੇ, ਜਦੋਂ ਦਾ ਮੈਂ ਤੇਰੇ ਘਰੇ ਆਇਆ ਮੈਂ ਨਿੰਦੀ ਆ? ਮੈਂ ਤਾਂ ਚੰਗੀ ਕਹੀ ਜਾਂਦਾ। ਤੂੰ ਪਾਣੀ ਵਗਦਾ ਕਰ, ਐਂ ਦੱਸ ਦੇਣੀ।
ਨਹੀਂ। ਪਾਣੀ ਵਗਦਾ ਕਰ ਲਾਂਗੇ, ਕੋਈ ਨਹੀਂ ਆਪਾਂ ਜੋ ਭੈਣ ਭਰਾ ਮੰਗਣ ਕਰ ਲਾਂਗੇ।
ਚੱਲ ਤੇਰੀ ਮਰਜ਼ੀ। ਨਹੀਂ ਨਹੀਂ ਠੀਕ ਆ, ਠੀਕ, ਆਪਣਾ ਕਹਿਣ ਦਾ ਫਰਜ਼ ਆ ਸੱਜਣੋ, ਅਗਲੇ ਦੀ ਮਰਜ਼ੀ ਆ। ਇਹਦਾ ਕੀ ਲੇਖਾ ਜੋਖਾ?
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ, ਲਊਗੀ ਵੀਹ ਕੁ ਦਿਨ ਝੋਟੀ।
ਇਹ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਵੀਹ ਦਿਨ ਲਊਗੀ, ਮਹੀਨਾ ਲੈ ਜੂ।
ਹਾਂ ਹਾਂ ਲਊ, ਮਹੀਨਾ ਮੰਨ ਕੇ ਲੈ ਮੈਂ ਝੋਟੀ ਤੇ ਮਹੀਨਾ।
ਹਾਂ, ਭਾਰ ਪੂਰ ਤਾਂ ਨਹੀਂ ਕੱਢਦੀ?
ਨਹੀਂ ਨਹੀਂ, ਬਾਹਰ ਆਪਣੇ ਘਰੇ ਜਮਾ ਨਹੀਂ ਕੱਢਦੀ।
ਕਿੰਨੇ ਦਿਨਾਂ ਦੀ ਗਾਰੰਟੀ ਦੇਂਗਾ ਜੇ ਕੋਈ ਅਗਲਾ ਸੱਜਣ ਲੈ ਕੇ ਜਾਂਦਾ?
ਦਸਾਂ ਦਿਨਾਂ ਦੀ, ਦਸਾਂ ਦੀ, ਦਸਾਂ ਜਿੰਨੀ ਵੀ ਦਿੰਦਾ ਅਗਲਾ ਆਪਾਂ ਨੂੰ ਥੋੜ੍ਹੀ ਨਹੀਂ।
ਦਸਾਂ ਦਿਨਾਂ ਦੀ ਗਾਰੰਟੀ ਦੇ ਦੇਂਗਾ ਨਾ? ਆਨਲਾਈਨ ਦਸਾਂ ਦਿਨਾਂ ਦੀ ਗਾਰੰਟੀ, ਉਹ ਥਣ ਇੱਥੇ ਆ ਕੇ ਚੱਪ ਲੇ।
ਥਣਾ ਥਣਾ ਦੀ ਵੀ ਗਾਰੰਟੀ ਹੋਊਗੀ ਆਪਾਂ ਨੂੰ।
ਨਹੀਂ ਨਹੀਂ, ਥਣਾਂ ਦੀ ਕੋਈ ਗਾਰੰਟੀ ਨਹੀਂ ਦੇਣੀ ਅਸੀਂ, ਆਪਾਂ ਆਪ ਹੀ ਨਹੀਂ ਦੇਣੀ, ਤੂੰ ਨਾ ਦੇ। ਥਣ ਅਗਲਾ ਇੱਥੇ ਆ ਕੇ ਵੇਖੇ, ਬੂੰਦ ਬੂੰਦ ਕੱਢ ਲਵੇ, ਭਾਰ ਦੀ ਗਾਰੰਟੀ ਦੇ ਦੀ। ਮੈਂ ਤਾਂ ਤਿੰਨਾਂ ਚਾਰਾਂ ਦੀ ਕਹਿਣਾ, ਤੂੰ ਦਸਾਂ ਦੀ ਦਿੱਤੀ, ਤੇਰਾ ਵੱਡਾ ਧੰਨਵਾਦ।
ਹਾਂ, ਨਹੀਂ ਨਹੀਂ ਯਾਰ,
ਤੋਰ ਕਰਾ ਦੇ ਚੈੱਕ। ਪੈਂਹਠ ਹਜ਼ਾਰ ਚ ਸੱਜਣੋ ਜੇ ਕਿਸੇ ਨੇ ਮੰਨ ਲਓ ਜਾਇਜ਼ ਪੈਸੇ ਲਾਉਣੇ ਆ ਤੇ ਵੀਹ ਦਿਨ ਪੱਠੇ ਪਾ ਲਿਓ ਤੇ ਝੋਟੀ ਚਲੋ ਫੇਰ ਬਾਹਲਾ ਨਹੀਂ ਤਾਂ ਅੱਠ ਨੌ ਕਿਲੋ ਦੁੱਧ ਖੁੱਲਾ ਭਰੂਗੀ। ਮੈਂ ਬਾਰਾਂ ਤੇਰਾਂ ਨਹੀਂ ਕਹਿੰਦਾ ਤੁਹਾਨੂੰ।
ਲੇਵਾ ਬਹੁਤ ਬਣਾਉਣਾ।
ਤੇ ਉਹ ਕੱਟੀ ਬਾਰਾਂ ਕਿਲੋ ਦੁੱਧ ਦੇ ਦੂਗੀ ਇਹਦੀ, ਜਿਹੜੀ ਇੱਕ ਨੰਬਰ ਤੇ ਵਿਖਾਈ ਆ, ਕਿਉਂਕਿ ਬਹੁਤ ਸੋਹਣਾ ਕੱਦ ਕਾਠ ਆ। ਇਹ ਦਰਮਿਆਨੀ ਹਾਈਟ ਦੀ ਆ, ਦਰਮਿਆਨੇ ਕੱਦ ਕਾਠ ਦੀ ਆ, ਬਾਹਲੀ ਵੱਡੀ ਨਹੀਂ ਤੇ ਪਰ ਮੁੱਲ ਵੀ ਫਿਰ ਉਹੋ ਜਿਹਾ ਹੀ ਆ ਸੱਜਣੋ। ਤੇ ਪੈਂਹਠ ਚੋਂ ਵੀ ਕਰ ਦੇਗਾ?
ਕਰ ਲੈ ਕਰ ਲੈ।
ਅੱਛਾ ਲੈ ਕਰ ਲੋ ਚੈੱਕ। ਇੱਕ ਹੋਰ ਚੰਗੀ ਝੋਟੀ ਆ ਸੱਜਣੋ, ਉਹਦੇ ਵੀ ਤੁਹਾਨੂੰ ਮੰਨ ਲਓ ਵੀ ਜੋ ਵੀ ਹਿਸਾਬ ਵੇਖੋ, ਖਿੜੀ ਝੋਟੀ ਥੱਲਿਓ ਸੱਜਣੋ ਉਹ। ਇਹ ਆ ਵੇਖੋ, ਇਹਨੂੰ ਫੋਨ ਲਾ ਲਿਆ ਜੋ ਦੇ ਦੂਗਾ ਜੈ ਜੇ, ਊਂ ਹੀ ਬਸ ਆੜੀ ਜੀ ਕਰ ਗਿਆ ਮੇਰੇ ਨਾਲ। ਇਹਨੇ ਸੋਚਿਆ ਵੀ ਸਿਫਤ ਵੱਧ ਕੀਤੀ ਆ ਸੰਧੂ ਨੇ ਤੇ ਵੀ ਵਾਹਵਾ ਕਮਾਈ ਕਰ ਜਗੇ, ਇਹ ਜਾਇਜ਼ ਦੇਊਗਾ, ਤੁਸੀਂ ਬੇਫਿਕਰ ਹੋ ਜਿਓ।
ਨਹੀਂ, ਤੇ ਨਹੀਂ ਵੱਧ ਕੀਤੀ ਸੰਧੂਆ। ਨਹੀਂ,
ਇਹਦਾ ਕੀ ਹਿਸਾਬ ਆ?
ਇਹ ਦੂਜਾ ਸੂਆ ਕੁਲਦੀਪ, ਕੱਲ ਸੂਈ ਝੋਟੀ।
ਦੂਜਾ ਸੂਆ, ਕੱਲ ਦੀ ਸੂਈ, ਬੱਚਾ ਕੱਟਾ ਕੇ ਕੱਟੀ, ਜੇਰ ਜੂ ਰੋਕੇ ਪੈ ਗਈ।
ਹਾਂ, ਕੱਲ ਦੀ ਸੂਈ, ਕੱਟਾ। ਜੇਰ ਪੈ ਗਈ ਵਧੀਆ ਤੇ ਮਾੜਾ ਜਿਹਾ ਬੱਚੇ ਤੋਂ ਅੰਤ ਤੁਰੰਤ ਜੀ ਕਰਦੀ ਆ, ਊਂ ਚੰਗਾਈ ਜਾਂਦੀ ਰਹਿੰਦੀ ਆ, ਲਾਹ ਲੈ ਬੱਚੇ ਤੇ ਰਹਿੰਦੀ ਆ।
ਅੱਛਾ, ਲਾ ਬੱਚੇ ਤੇ ਲੈਂਦੀ ਵੀ ਮਾੜੀ ਜਿਹੀ ਚੜ ਮੰਨਦੀ ਆ ਹਜੇ।
ਹਾਂ, ਆਈ ਗੱਲ ਤੇ ਖਣੀ ਤਾਂ ਕੱਲ ਦੀ ਕਰਦੀ ਆ, ਬੱਚੇ ਨੂੰ ਵਧੀਆ ਚੱਲਦੀ।
ਸੂਆ ਦੂਜਾ, ਓਕੇ। ਉਪਰੇ ਥਾਂ ਆ ਕੇ ਵੀ ਸੂਪੀ ਨਾ।
ਹਾਂ ਹਾਂ, ਨਹੀਂ ਲਈ ਸੂਈ ਆਪਾਂ, ਸੂਈ ਲਈ ਸੀ।
ਲੈ ਤੋਰ ਕਰਾ ਦਈਏ ਚੈੱਕ। ਸੂਈ ਲਈ ਆ? ਓਕੇ ਓਕੇ। ਪੈਠ ਪੁੜਾ ਬਹੁਤ ਚੰਗਾ, ਦੁੱਧ ਬਹੁਤ ਚੰਗਾ ਪਾਇਆ ਉਹ ਕੱਟੀ ਨੇ ਯਾਰ,
ਬਹੁਤ ਚੰਗਾ ਕੁਲਦੀਪ, ਤੇਰਾਂ ਚੌਦਾਂ ਕਿਲੋ ਦੁੱਧ ਚਾਂਦਾ ਪਹਿਲੇ ਸੂਏ।
ਦੇਤਾ ਹੋਊਗਾ ਬਾਈ। ਕੱਟੀ ਚੰਗੀ ਆ, ਜਿਹੜੀ ਚੀਜ਼ ਚੰਗੀ ਆ ਤਾਂ ਚੰਗੀ।
ਥਲ ਬੜੇ ਲੇਵਾ ਬੜਾ ਸੋਹਣਾ, ਚੋਣ ਬੜਾ ਪੋਲਾ ਸੀ।
ਠੀਕ ਆ।
ਲੈ ਵੇਖੋ ਸੱਜਣੋ, ਥੋੜਾ ਜਿਹਾ ਪੱਖ ਮਾਰਦੀ ਆ ਚਫਰਾਵਾਦੀ ਨੂੰ, ਸਿਰ ਉੱਚਾ, ਸਿੰਗ ਵੀ ਪਛਾਉ ਮੁੜੇ ਆ ਤੇ ਪਰ ਝੋਟੀ ਦੁੱਧ ਵਾਲੀ ਆ। ਗਾਂ ਬੱਚੇ ਬੁੱਚੇ ਤੇ ਤੁਸੀਂ ਆਪਣੀ ਚੈੱਕ ਕਰ ਲੈਣੀ ਆ ਵੀ ਸਹਿਮਤ ਆ ਜਾਂ ਕਿਵੇਂ ਚੋਂਦਾ ਵੀਰ, ਪਰ ਬਾਕੀ ਜਿਹੜੀ ਚੀਜ਼ ਸਾਹਮਣੇ ਆ ਉਹ ਸਾਹਮਣੇ ਆ। ਸ਼ੀਸ਼ਾ ਦੁੱਧ ਪੰਦਰਾਂ ਕਿਲੋ ਦੀ ਓੜ ਰੱਖ ਕੇ ਮੈਂ ਖਰੀਦਿਓ ਚੰਗੀ, ਜਿਹੜਾ ਕੋਈ ਭੈਣ ਭਰਾ ਸੰਭਾਈ ਕਰੇ ਇੰਨਾ ਦੁੱਧ ਦੇਊਗੀ। ਇਹਦੇ ਕੋਲੇ ਕੱਟਾ ਠੀਕ।
ਪੱਕਾ।
ਵਿਰਲ ਵੰਡ ਜਿਵੇਂ ਕਹਿ ਦਈਏ ਨਾ ਥਣਾਂ ਦੀ ਸੱਜਣੋ, ਆਪਸੀ ਗੈਪ ਦੂਰੀ ਸੋਹਣੀ ਲੱਗੀ ਹੋਈ ਆ।
ਚੋਣ ਬਹੁਤ ਵਧੀਆ ਫੁੱਲ ਆ।
ਚੋਣ ਕਹਿੰਦਾ ਐਨ ਸੌ ਦੀ ਸੌ ਆ।
ਕੋਈ ਮਾੜਾ ਜਿਹਾ ਐ ਨਹੀਂ ਵੀ ਭੈਣ ਚੋ ਭੂਰ ਪਾਊ।
ਨਹੀਂ ਜਿਵੇਂ ਬੱਚੇ ਦਾ ਕਰਦੀ ਬਾਅਦ ਚ ਬਾਲਟੀ ਰਖਾ ਕੇ ਚਵਾ ਲੈਂਦੀ ਆ, ਆ ਜੂਗੀ ਇੱਕ ਅੱਧੇ ਦਿਨ ਚ ਹੋ ਜੂ ਸੈੱਟ।
ਯਾਰ ਕੁਲਦੀਪ ਮੈਂ ਪ੍ਰੋਪਰ ਹਾਂ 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 ਹੋ ਜੂਗੀ, ਹੋ ਜੂਗੀ, ਕਰਕੇ ਲਿਆਉਂਗਾ।
ਜੇ ਕੋਈ ਸੌਦਾ ਕਰਦਾ ਸੈੱਟ ਕਰਕੇ ਵੀ ਦੇ ਦਿਆਂਗੇ ਹਨਾ, ਵੀ ਜੇ ਕੋਈ ਭੈਣ ਭਰਾ ਚਾਹਵੇ ਵੀ ਯਾਰ ਦੋ ਦਿਨ ਕਾਕੇ ਟਿਕਾ ਦੇ ਸਾਡੀ, ਮੈਂ ਓਕੇ ਕਰਦੇ ਜਾਵਾਂ, ਫਿਰ ਵੀ ਕਰਾ ਦੀ ਚੱਲ ਤਸੱਲੀ, ਆਪਾਂ ਨੂੰ ਤਾਂ ਆਦਤ ਆ ਹੁਣ ਹੱਥ ਹੁੱਥ ਬਣਾਉਣ ਦੀ।
ਹਾਂ ਹਾਂ ਕਰਦਾ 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 ਕੋਈ ਚੱਕਰ ਨਹੀਂ। ਹਾਂ ਹਾਂ ਟਿਕੂ ਵੀ ਤੂੰ ਆ ਗਿਆ। ਹਾਂ। ਹੂੰ।
ਵੇਖੋ ਵਿਰਲ ਵੰਡ ਸੱਜਣੋ, ਐਵੇਂ ਨਹੀਂ ਤੁਹਾਨੂੰ ਕਿਹਾ ਵੀ ਪੰਦਰਾਂ ਦੀ ਓਟ ਮੰਨ ਕੇ ਲਿਓ, ਝੋਟੀ ਝੋਟੀ ਆ, ਜਦੋਂ ਕੋਲੇ ਆ ਕੇ ਵੇਖੀ ਤੁਹਾਨੂੰ ਦੱਸੂਗੀ ਵੀ ਮੈਂ ਚੀਜ਼ ਕੀ ਆ। ਹਜੇ ਤੈਅ ਮਾਰੀ ਆ। ਇਹਦਾ ਰੇਟ ਕੀ ਰਹੂਗਾ?
ਇਹ ਵੀ ਨਹੀਂ ਦੇ ਦਾਂਗੇ ਕੁਲਦੀਪ ਯਾਰ।
ਕਿੰਨੇ ਦੀ?
ਇੱਕ ਪੰਦਰਾਂ ਝੋਟੀ ਤੋਂ ਚੰਗੀ ਬੋਰਾ ਦੁੱਧ ਵਿੱਚ।
ਇੱਕ ਪੰਦਰਾਂ ਦੀ।
ਹਾਂ, ਮੁਕਤਸਰ ਏਰੀਏ ਦੀ ਮੈਂ ਆ, ਕੋਈ ਚੱਕਰ ਨਹੀਂ।
ਅੱਛਾ, ਮੁਕਤਸਰ ਏਰੀਏ ਦੀ ਮੈਂ ਆ।
ਹਾਂ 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 ਉਹ ਜੀ ਨਹੀਂ।
ਨਹੀਂ ਚੰਗੀ ਝੋਟੀ ਆ, ਮੈਂ ਮਾੜੀ ਨਹੀਂ ਕਿਹਾ, ਤੇਰੇ ਕੋਈ ਪਸ਼ੂ ਨਹੀਂ ਨਿੰਦਿਆ।
ਚੰਗੀ। ਹਾਂ।
ਲੈ ਵੀ ਪਿੱਛੋਂ ਕਰਦੇ ਆਂ। ਇੱਕ ਲੱਖ ਤੇ ਪੰਦਰਾਂ ਹਜ਼ਾਰ ਹੀ ਇਹਦਾ ਰੇਟ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਉਹਦਾ ਵਾ। ਬਾਕੀ ਤੁਹਾਡੇ ਜਿਹੜੀ ਸਮਝ ਆਉਂਦੀ ਹੋਈ ਤੁਸੀਂ ਆਪਦੀ ਸਮਝ ਨਾਲ ਖਰੀਦਦਾਰੀ ਕਰਨੀ ਆ ਆਪਣੀ। ਫੇਰ ਹੱਥ ਬੰਨ੍ਹ ਕੇ ਇਹੀ ਰਿਕੁਐਸਟ ਬੇਨਤੀ ਆ ਸੱਜਣੋ। ਕਈ ਸੱਜਣਾਂ ਦੇ ਫੋਨ ਆਉਂਦੇ ਸੀ ਯਾਰ ਕੋਈ ਵੀਡੀਓ ਨਹੀਂ ਪਾਈ, ਕੋਈ ਵੀਡੀਓ ਨਹੀਂ ਪਾਈ। ਸੱਜਣੋ ਬੜੀਆਂ ਚੀਜ਼ਾਂ ਆ ਜਾਂਦੀਆਂ ਤੇ ਇਹਦੇ ਕਾਰਨ ਕਿਤੇ ਬਹਿ ਕੇ ਲਾਈਵ ਹੋਵਾਂਗੇ ਤੁਹਾਡੇ ਨਾਲ, ਫੇਰ ਦੁੱਖ ਸੁੱਖ ਸਾਂਝੇ ਕਰਾਂਗੇ ਵੀ। ਇਸ ਕਰਕੇ ਕਿਸੇ ਦੀਆਂ ਬਦਅਸੀਸਾਂ ਲੈਣ ਨਾਲੋਂ ਨਾ ਉਹਨਾਂ ਕੀ ਕੰਮ ਕਰਾਂਗੇ ਸੱਜਣੋ।
ਨਹੀਂ ਨਹੀਂ, ਚੰਗਾ ਬਹੁ ਦੇਵੇ ਯਾਰ, ਜਿਹਨੇ ਪੈਸੇ ਲਾਉਣੇ ਆ।
ਜਿਹੜਾ ਕੋਈ ਸੱਜਣ ਤੇ ਭਰੋਸਾ ਹੋਇਆ ਵੀ ਯਾਰ ਇਹ ਬਾਹਲਾ ਨਹੀਂ, ਚਲੋ ਠੀਕ ਆ, ਕਿਸੇ ਭੈਣ ਭਰਾ ਨੇ ਦੁੱਧ ਨੌ ਦੱਸਿਆ ਤਾਂ ਸੱਤ ਅੱਠ ਕਿਲੋ ਨਿਕਲਿਆ, ਕੋਈ ਲਾਂਭਾ ਨਹੀਂ। ਇਹ ਨਹੀਂ ਹੈਗਾ ਥਣ ਤਿਲ ਵਾਲੀ ਭੇਜ ਦਿਓ, ਕੋਈ ਭਾਰ ਕੱਢਦੀ ਘੱਲ ਦਿਓ, ਉਹਦੇ ਵਿੱਚ ਬਹੁਤ ਗਲਤ ਕੰਮ ਹੋ ਜਾਂਦੇ ਆ।
ਕਈ ਵਾਰੀ ਮਾੜਾ ਮੋਟਾ ਕਰਦੀ ਰਹਿੰਦੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਸਾਰੇ ਭੈਣਾਂ ਭਰਾਵਾਂ ਨੂੰ ਤਰੱਕੀ ਦੇਵੇ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਚੜ੍ਹਦੀ ਕਲਾ 'ਚ ਰੱਖੇ ਸਤਿਗੁਰ। ਆਜੋ ਕਿਤੇ ਹੋਰ ਜਗ੍ਹਾ ਮਿਲਦੇ ਆ ਤੁਹਾਨੂੰ, ਅੱਜ ਹੋਰ ਜਾਨਵਰ ਵੀ ਵਿਖਾਵਾਂਗੇ ਟੌਪ ਟੌਪ ਦੇ। ਧੰਨਵਾਦ, ਜੁੜਿਓ ਐਂਡ ਤੱਕ।